ਇੱਥੇ ਕੋਈ ਪਾਣੀ ਨਹੀਂ ਪਾਇਆ। ਹਾਂ, ਨਿਕਲ ਬਾਹਰ ਬਾਥਰੂਮ ਚੋਂ। ਆ ਗਈ ਨਹਾਉਣ ਨੂੰ, ਐ ਸਮਝਦੀ ਹੋਊਗੀ ਵੀ ਸੱਚੀ ਪਾਣੀ ਪਾਇਆ ਪਿਆ। ਝਾੜੂ ਤੂੰ ਲਾਉਣਾ, ਫੜਾ ਕੁੜੀ ਮੈਨੂੰ। ਨਾ ਤੇਰੇ ਕੋਲੋਂ ਚੁੱਪ ਕਰੇ ਇਹ ਨਾ ਹੋਰ। ਫਟਾਫਟ ਕੰਮ ਕਰਦੇ, ਉਹਦੇ ਆਉਣ ਤੋਂ ਪਹਿਲਾਂ ਝਾੜੂ ਪੋਚਾ ਇਕੱਠਾ ਕਰ ਦੇ, ਲਾ ਦੇ। ਆ ਚੱਕ ਮਾਤਾ, ਦਾਲ ਚੀਰ ਦੇ, ਉਹ ਵੀ ਦਸ ਮਿੰਟਾਂ ਦੇ ਵਿੱਚ। ਨਾਲੇ ਮੈਨੂੰ ਕਿਚ ਕਿਚ ਕਰਕੇ ਦੱਸੀ ਨਾ ਕਿ ਮੈਂ ਦਾਲ ਧਰਦੀ ਆ। ਭਾਂਡਾ ਖੜਕਣ ਦੀ ਵੀ ਆਵਾਜ਼ ਨਹੀਂ ਆਉਣੀ ਚਾਹੀਦੀ, ਕਿਉਂਕਿ ਕੁੜੀ ਅੰਦਰ ਸੋ ਰਹੀ ਆ। ਜੇ ਕੁੜੀ ਉੱਠ ਖੜੀ ਨਾ, ਫਿਰ ਤੂੰ ਹੀ ਉੱਠ ਕੇ ਉਹਨੂੰ ਦੁੱਧ ਪਿਆਉਣਾ ਤੇ ਨਾਲੇ ਸਾਰੇ ਭਾਂਡੇ ਮਾਂਜ ਦੇ, ਸਾਰਾ ਕੰਮ ਦਾਲ ਪਾਣੀ ਕਰਕੇ ਰੋਟੀਆਂ ਲਾ ਕੇ ਡੱਬੇ 'ਚ ਪਾ ਕੇ ਰੱਖ ਦੇ। ਜੇ ਇਹ ਗੱਲ ਲੱਖੇ ਨੂੰ ਪਤਾ ਲੱਗ ਗਈ ਨਾ ਵੀ ਇਹ ਕੰਮ ਮੈਂ ਨਹੀਂ ਤੂੰ ਕੀਤਾ, ਫਿਰ ਤੈਨੂੰ ਪਤਾ ਹੀ ਹੈ ਨਾ ਤੇਰੇ ਨਾਲ ਕੀ ਹੁੰਦਾ ਹੁੰਦਾ।
ਹਾਂ ਪੁੱਤ।
ਆਏ ਆਏ ਜੇ ਨਾ ਕਰ, ਹੱਥ ਚਲਾ ਲਾ।
ਠੀਕ ਆ, ਚੀਰ ਦਿੰਦੀ ਹਾਂ, ਕੋਈ ਨਾ ਪੁੱਤ।
ਠੀਕ ਆ, ਮੈਨੂੰ ਡਿਸਟਰਬ ਨਾ ਕਰੀ, ਮੈਂ ਪੈਣਾ ਗਾ, ਮੇਰਾ ਸਿਰ ਦੁਖਦਾ, ਨਾਲੇ ਮੈਨੂੰ ਬੁਖਾਰ ਚੜ੍ਹਦਾ ਗਾ। ਸਾਰਾ ਦਿਨ ਵਿਹਲੀ ਗੋਡੇ ਗੋਡੇ ਕਰਦੀ ਰਹਿੰਦੀ ਆ। ਇਕੱਲੇ ਤੇਰਾ ਨਹੀਂ ਦੁਖਦਾ, ਦੁਖਦਾ ਦੂਜੇ ਬੰਦਿਆਂ ਦਾ ਵੀ ਹੁੰਦਾ। ਸਾਰਾ ਦਿਨ ਦੂਜਿਆਂ ਨੂੰ ਨੌਕਰਾਂ ਵਾਂਗੂ ਤੋਰੀ ਫਿਰਨਗੇ। ਨਾਲੇ ਧਿਆਨ ਨਾ ਕਰੀ ਕੰਮ, ਬਾਹਲੀਆਂ ਵੱਡੀਆਂ ਨਹੀਂ ਆਲੂਆਂ ਦੀਆਂ ਫਾੜੀਆਂ ਚੀਰਨੀਆਂ ਹੈਗੀਆਂ, ਛੋਟੀਆਂ ਹੀ ਰੱਖਣੀਆਂ ਨੇ, ਛੇਤੀ ਰਿੱਝ ਜਾਣਗੇ। ਸੁਣ ਗਿਆ ਤੈਨੂੰ?
ਹਾਂ ਪੁੱਤ, ਕੋਈ ਨਾ।
ਹੂੰ।
ਪਤਾ ਨਹੀਂ ਕਿਵੇਂ ਦਾਲ ਧਰਨੀ ਆ, ਹਜੇ ਰੋਟੀਆਂ ਲਾਉਣੀਆਂ ਨੇ, ਧਾਰਾਂ ਚੋਣੀਆਂ ਨੇ, ਹਜੇ ਉਧਰ ਕੁੜੀ ਬਣਾ ਉੱਠ ਖੜੇ। ਜੇ ਮੁੰਡੇ ਨੂੰ ਦੱਸਦੀ ਆ ਤਾਂ ਉਹੀ ਕੁੱਤ ਕਲੇਸ਼ ਫੇਰ ਸ- ਸ਼ੁਰੂ ਹੋ ਜਾਊਗਾ। ਮੈਂ ਕਹਿੰਦੀ ਚਲ ਮੈਂ ਕਿੰਨਾ ਕੁ ਚਿਰ ਆ, ਐਂ ਟਾਈਮ ਨਿਕਲ ਜੂਗਾ ਬਸ। ਆ ਗਿਆ ਲਖਵੀਰ?
ਹਾਂ, ਕਿਵੇਂ ਅੰਮਾ, ਠੀਕ ਹੈ?
ਹਾਂ ਹਾਂ ਪੁੱਤ।
ਤੂੰ ਕਿਵੇਂ ਦਾਲ ਦੀ ਛਿੱਲਣ ਲੱਗੀ ਪਈ ਆ, ਉਹ ਕਿੱਥੇ ਆ?
ਉਹ ਅੰਦਰ ਆ ਪੁੱਤ।
ਕਿਉਂ, ਉਹਨੂੰ ਕੀ ਹੋਇਆ ਅੰਦਰ ਨੂੰ? ਨਾਲੇ ਗੱਲ ਸੁਣ, ਆਪਾਂ ਉਹਦੇ ਨਾਲ ਕਰਕੇ ਲਿਆਏ ਸੀ ਵੀ ਕੰਮ ਉਹ ਕਰਿਆ ਕਰੂ, ਤੂੰ ਫੇਰ ਕੰਮ ਕਰੀ ਨਹੀਂ ਤੈਂ ਤਾਂ ਫਿਰ ਉਹ ਸਿਰ ਚੜ੍ਹਦੀ ਆ। ਤੂੰ ਬਾਹਲੀ ਨਾ ਆਹ ਮੁਖਤਿਆਰੀ ਜੀ ਕਰਿਆ ਕਰ, ਮੂਹਰੇ ਹੋ ਕੇ ਕਰ ਲੈਣ ਦੇ ਉਹਨੂੰ ਕੰਮ, ਉਹਦਾ ਕਹਾ ਦਾ ਕੁਛ।
ਚਲ ਕੋਈ ਨਾ ਪੁੱਤ। ਉਹ ਉਹ ਬਿਮਾਰ ਆ ਗਈ, ਉਲਟੀਆਂ ਲੱਗੀਆਂ ਹੋਈਆਂ ਨੇ।
ਕੀ ਕਰੀ ਇਹ ਅੰਦਰ ਪਈ ਉਹ? ਲੈ, ਬਿਮਾਰ ਨੂੰ ਵੱਜਿਆ ਉਹਦੇ ਗੋਲਾ। ਅੱਧਾ ਘੰਟਾ ਮੈਨੂੰ ਖੇਤ ਗਈ ਨੂੰ ਹੋਇਆ ਨਹੀਂ, ਉਹ ਤਾਂ ਚੰਗੀ ਭਲੀ ਸੀ, ਹੁਣ ਬਿਮਾਰ ਹੋ ਗਈ ਦੋ ਮਿੰਟਾਂ 'ਚ ਉਹ।
ਚਲ ਕੋਈ ਨਾ ਪੁੱਤ, ਬਿਮਾਰ ਕਿਹੜਾ ਹੁਣ ਆਪਾਂ ਪੁੱਛ ਕੇ ਹੁੰਦਾ ਅਗਲਾ।
ਲੈ, ਪੁੱਛ ਕੇ ਹੁੰਦਾ। ਮਾਂ, ਤੇਰੀ ਮਰਜ਼ੀ ਆ, ਤੂੰ ਆਪਦੇ ਆਪ ਨਾ ਛਿੱਤਰ ਉਹ ਤੋਂ ਖਾ, ਉਹਨੂੰ ਕਰ ਲੈਣ ਦੇ ਕੰਮ, ਉਹਦਾ ਵੀ ਘਰ ਉਨੀ ਆ।
ਚਲ ਕੋਈ ਨਾ ਪੁੱਤ, ਕੰਮ ਤਾਂ ਕਰਨੇ ਹੀ ਕਰਨੇ ਨੇ, ਹੁਣ ਕੰਮ ਤਾਂ ਨਹੀਂ ਛੱਡਣੇ।
ਤੇਰੀ ਤਾਂ ਹੁਣ ਲੰਘ ਗਈ। ਲੈ, ਅੱਛਾ, ਉਹ ਛੱਡ ਕੇ ਪੈ ਜੇ ਅੰਦਰ। ਕਿੱਥੇ ਕਿ ਕਿੱਧਰ ਪਈ ਆ ਉਹ?
ਉਹ ਆ ਕਮਰੇ 'ਚ ਆ।
ਕੋਈ ਨਾ, ਜੇ ਤੂੰ ਸ਼ੇਰ ਆ ਨਾ, ਮੈਂ ਵੀ ਸਵਾ ਸ਼ੇਰ ਆ। ਇਹ ਵੀ ਟਲੀ ਨਹੀਂ ਹੈਗੀ ਆਪਦੀਆਂ ਗੱਲਾਂ ਤੋਂ। ਉੱਥੇ ਤਾਂ ਕਿਵੇਂ ਹੱਥ ਜੋੜ ਕੇ ਮਿੰਨਤਾਂ ਕਰਦੀ ਸੀ ਤੇ ਹੁਣ ਉਹੀ ਗੱਲਾਂ ਤੇ ਫੇਰ ਆ ਗਈ। ਇਹਨੂੰ ਤਾਂ ਮੈਨੂੰ ਹੀ ਕਰਨਾ ਪਊ ਇਹਦਾ ਹੱਲ। ਚਾਹੁੰਦੀ ਹਾਂ ਮੈਂ।
ਦੇਖਦਾ ਜਾ ਕੇ ਉਹਨੂੰ।
ਇਹ ਤਾਂ ਮਾਂ ਖਾਸੀ ਸੀਰੀਅਸ ਲੱਗਦੀ ਆ। ਕਿਵੇਂ ਜਿੱਤੇ, ਠੀਕ ਆ ਤੂੰ? ਠੀਕ ਆ ਤੂੰ?
ਹਾਂ, ਠੀਕ ਆ।
ਕੀ ਹੋਇਆ ਤੈਨੂੰ?
ਵੋਮਿਟਿੰਗ ਲੱਗੇ ਹੋਏ ਨੇ।
ਦਵਾਈ ਲੈਤੀ ਆ ਕੋਈ?
ਹਾਂ, ਲੈ ਲਈ ਸੀ ਮੈਂ।
ਕਿਉਂ, ਠੀਕ ਨਹੀਂ ਹੋਈ?
ਨਹੀਂ, ਠੀਕ ਆ, ਹੁਣ ਤਾਂ ਠੀਕ ਆ।
ਚੱਲ ਮੈਂ ਤੈਨੂੰ ਕਿਸੇ ਵਧੀਆ ਡਾਕਟਰ ਤੋਂ ਦਵਾ ਲੈਣਾ, ਮੂਹਰੇ ਰਾਤ ਆਉਂਦੀ ਆ, ਫਿਰ ਔਖੇ ਰਾਤ ਨੂੰ ਕਿੱਧਰ ਭੱਜਾਂਗੇ?
ਹੁਣ ਕੀ, ਹੁਣ ਤਾਂ ਤੁਸੀਂ ਖੇਤੋਂ ਆਏ ਹੋ ਹੁਣ ਫੇਰ।
ਚੱਲ ਕੋਈ ਨਾ, ਤੈਨੂੰ ਦਵਾਈ ਦਵਾ ਲੈਣਾ, ਫਿਰ ਰਾਤ ਨੂੰ ਮੈਂ ਤੈਨੂੰ ਕਿੱਧਰ ਲੈ ਕੇ ਜਾਊਂ? ਆ ਚੱਲੀਏ।
ਨਾ, ਹਜੇ ਸੁੱਤੀ ਪਈ ਆ।
ਕੋਈ ਨਾ ਮੰਮੀ, ਧਿਆਨ ਰੱਖੀ ਚੰਗਾ ਤੂੰ ਜਵਾਕੜੀ ਦਾ।
ਕੋਈ ਨਾ ਕੋਈ ਨਾ, ਮੈਂ ਸ਼ਾਮ ਨੂੰ, ਤੂੰ ਭੱਜ ਕੇ ਦਵਾਈ ਦਵਾ ਲਿਆ।
ਕੋਈ ਨਾ, ਦਵਾ ਲੈਣਾ ਦਵਾਈ, ਫਿਰ ਰਾਤ ਬਰਾਤੇ ਔਖਾ ਹੋ ਜਾਂਦਾ।
ਹੋਰ
ਆਇਆ ਭੱਜਿਆ।
ਮੀਂਹ ਕਿਵੇਂ ਆ? ਖੇਤ ਗਿਆ ਸੀ ਪਤਾ?
ਠੀਕ ਆ ਮਾਂ, ਮੀਂਹ ਦਾ ਮੀਂਹ ਤਾਂ ਸੁੱਖਾ ਲਵੇ ਲਾਉਣੇ ਪੈਂਦਾ, ਕਹਿੰਦੇ ਖਾਸਾ ਪੈ ਗਿਆ।
ਹੂੰ।
ਚੱਲ ਜੇ ਪੰਜ ਸੱਤ ਦਿਨ ਹੁਣ ਲੰਘ ਗਏ ਸੁੱਖ ਦੇ, ਝੋਨਾ ਵੀ ਆਇਆ ਪਿਆ ਵੱਢਣ ਤੇ ਬੱਤਾ ਤਾਂ ਵਧੀਆ ਗੱਲ ਆ।
ਹੋਰ
ਐਤਕੀ ਤਾਂ ਹਾਲੇ ਝੋਨੇ ਜੇ ਔਖੇ ਆਏ ਨੇ, ਪਹਿਲਾਂ ਦੇ ਦਸ ਗਿਆਰਾਂ ਦਿਨਾਂ ਦੀ ਝੜੀ ਲੱਗੀ ਰਹੀ ਆ, ਉਦੋਂ ਝਾੜ ਦੇ ਅਸਰ ਬਹੁਤ ਪਊਗਾ ਉਹ ਮੀਂਹ ਦਾ।
ਚੱਲ ਪੁੱਤ, ਜਿਹੜਾ ਦੇਣਾ ਮਹਾਰਾਜ ਨੇ ਹਨਾ, ਦੇ ਹੀ ਦੇਣਾ।
ਹਾਂ, ਉਹਦੇ ਹੱਥ ਹੀ ਆ ਸਾਰਾ ਕੁਝ। ਚੱਲ ਫਿਰ ਐਂ ਸੋਚੀਦਾ ਵੀ ਜਿੱਥੇ ਹੁਣ ਹੜ੍ਹਾਂ ਨਾਲ ਉਹ ਕੀ ਕਰਨ ਵਿਚਾਰੇ, ਉਹਨਾਂ ਦਾ ਸਾਰਾ ਕੁਝ ਹੀ ਤਰ ਗਿਆ।
ਉਹੀ ਤਾਂ ਗੱਲ ਆ।
ਹੂੰ, ਅਜੇ ਤਾਂ ਆਪਾਂ ਤਾਂ ਲੋਟ ਆ ਫੇਰ ਵੀ।
ਹੂੰ।
ਮੰਮੀ ਜੀ, ਤੁਹਾਡਾ ਪਾਣੀ ਗਰਮ ਹੋਇਆ ਪਿਆ, ਗੀਜ਼ਰ ਕਦੋਂ ਦਾ ਲਗਾਇਆ ਹੋਇਆ, ਨਹਾ ਲਓ ਹੁਣ ਤੁਸੀਂ।
ਕਿਉਂ, ਗੀਜ਼ਰ ਨੂੰ ਹਜੇ ਤਾਂ ਇੰਨੀ ਗਰਮੀ ਆ, ਹੁਣੀ ਗੀਜ਼ਰ ਚਲਾਉਣ ਲੱਗ ਗਏ।
ਉਹ ਮੰਮੀ ਦੇ ਗੋਡੇ ਗਿੱਟੇ ਵਾਲੇ ਦੁਖਦੇ ਆ ਨਾ, ਤਾਂ ਕਰਕੇ ਮੈਂ ਕਿਹਾ ਠੰਡੇ ਪਾਣੀ ਨਾਲ ਜੁੜ ਜੂਗੀ, ਤਾਂ ਕਰਕੇ ਲਾਇਆ ਸੀਗਾ ਮੈਂ।
ਹਾਂ, ਇਹ ਵੀ ਤੇਰੀ ਗੱਲ ਸਹੀ ਆ।
ਹੁਣ ਬੰਦ ਕਰਿਆ ਹੀ ਚੰਗਾ, ਪਾਣੀ ਕੱਢਿਆ ਪਿਆ ਬਾਲਟੀ 'ਚ ਪਾਇਆ ਪਿਆ, ਨਹਾ ਲਓ ਤੁਸੀਂ।
ਹਾਂ ਪੁੱਤ, ਕੋਈ ਨਾ, ਚੱਲ ਮੈਂ ਆਉਣੀ ਆ, ਨਹਾਉਣੀ ਆ।
ਠੀਕ ਹੈ, ਠੀਕ।
ਨਾ ਨਾ,
ਹੂੰ।
ਹੁਣ ਤਾਂ ਮੰਮੀ ਕੋਈ ਸਿਆਣੀ ਨਹੀਂ ਲੱਗਦੀ।
ਉਹੀ ਤਾਂ ਗੱਲ ਆ, ਜਦੋਂ ਆਪਾਂ ਨਾ ਲਿਆਉਂਦੇ ਹਨਾ,
ਹੋਰ ਫਿਰ ਉਲਝ ਜਾਂਦੀ ਗੱਲ।
ਉਲਝ ਜਾਂਦੀ, ਹੌਲੀ ਹੌਲੀ ਪੁੱਤ ਆਪੇ ਹੀ ਸਮਝ ਆ ਜਾਂਦੀ ਹੈ ਹਨਾ।
ਹਾਂ, ਹੁਣ ਤਾਂ ਲੱਗਦਾ ਦੇਖਣ ਨੂੰ ਫਰਕ ਬਾਹਲਾ, ਮੰਮੀ ਮੰਮੀ ਜੀ ਕਰਦੀ ਆ, ਅੱਗੇ ਤਾਂ ਚਾਰੇ ਪੈਰ ਚੱਕ ਕੇ ਪੈਂਦੀ ਸੀ।
ਚੱਲ ਪੁੱਤ।
ਚੱਲ ਵਧੀਆ, ਇਹਦੇ ਘਰ ਹੈ।
ਹੂੰ।
ਮੈਂ ਵੀ ਕਮਲ ਕੁੱਟ ਲਿਆ ਸੀ ਉਦੋਂ, ਮੈਨੂੰ ਪਹਿਲਾਂ ਤਾਂ ਮੇਰਾ ਤਲਾਕ, ਉਹ ਤਾਂ ਮਾਂ ਮੇਰੇ ਤਾਂ ਤਲਾਕ ਦੇਣ ਦੀ ਸਲਾਹ ਹੋ ਗਈ ਸੀ। ਚੱਲ ਮੈਂ ਤੇਰੀ ਮੰਨ ਲਈ ਗੱਲ, ਵਧੀਆ ਰਿਹਾ ਮੈਂ।
ਚੱਲ ਪੁੱਤ, ਆਇਆ ਵੀ ਆਪਦਾ ਘਰ ਵਸ ਗਿਆ ਹਨਾ।
ਹਾਂ ਚੱਲ ਹੁਣ ਤਾਂ ਲੱਗਦਾ ਫਰਕ, ਚੱਲ ਹੋਰ ਪੈ ਜੂ।
ਹੌਲੀ ਹੌਲੀ, ਹਾਂ, ਦਿਨੋਂ ਦਿਨ ਫਰਕ ਪਈ ਜਾਊ।
ਹਾਂ ਹੂੰ, ਚੱਲ ਇਹਨੂੰ ਵੀ ਪਤਾ, ਸਿਆਣੀ ਹੋ ਗਈ ਵੀ ਮੇਰੀ ਘਰ ਆ, ਮੈਂ ਇਹੀ ਖਰਾਬ ਕਰਨ ਵਾਲੀ, ਇਹੀ ਜੋੜਨ ਵਾਲੀ ਆ।
ਹੂੰ।
ਤੇਰੀ ਤਾਂ ਹੁਣ ਲੰਘ ਗਈ ਸਾਰੀ ਉਮਰ। ਚੱਲ ਨਹਾ ਲਾ ਮਾਂ ਤੂੰ।
ਹਾਂ ਪੁੱਤ, ਚੰਗਾ ਠੀਕ ਆ ਹਨਾ, ਮੈਂ ਨਾ ਆਵਾਂ।
ਹਾਂ, ਗੀਜ਼ਰ ਦਾ ਟਾਈਮ ਨਾਲ ਹੀ ਬੰਦ ਕਰ ਦਿਆ ਕਰੋ, ਬਿੱਲ ਆਪਣਾ ਪਹਿਲਾਂ ਵੀ ਭਰਨ ਵਾਲਾ ਰਹਿੰਦਾ।
ਜੀਤੇ ਹੀ ਕਰਦੀ ਆ ਬੰਦ, ਨਾਲੇ ਉਹ ਕਰਦੀ ਆ।
ਕੋਈ ਨਾ।
ਚੱਲ ਮੈਂ ਨਹਾ ਕੇ ਆਉਣੀ ਆ ਤੂੰ।
ਆਈ ਨਹੀਂ ਹੈਗੀ ਹਲੇ, ਹਲੇ ਵੀ ਉੱਥੇ ਬੈਠੀ ਚਵਲੀਆਂ ਮਾਰੀ ਜਾਂਦੀ ਆ। ਦੇਖਦੀ ਆ, ਪਾਣੀ ਪਾ ਪਾ ਕੇ ਦਿੰਦੀ ਆ ਉਹਨੂੰ ਚੰਗੀ ਤਰ੍ਹਾਂ ਤੇ ਦੇਖੀ ਜਾਈਂ।
ਚਲ।
ਆ ਜਾ ਮਾਤਾ, ਪਾਣੀ ਪਾਇਆ ਪਿਆ ਤੇਰਾ।
ਠੀਕ ਆ ਪੁੱਤ।
ਠੀਕ ਆ ਕੀ? ਨਾ ਤੂੰ ਮੈਨੂੰ ਇਹ ਦੱਸ, ਉੱਥੇ ਬੈਠੀ ਕੀ ਕਰਦੀ ਸੀਗੀ? ਤੈਨੂੰ ਕਿੰਨੇ ਵਾਰ ਕਿਹਾ, ਕਿੰਨੇ ਵਾਰ ਕਿਹਾ ਕਿ ਉਹਦੇ ਕੋਲ ਨਾ ਬੈਠਿਆ ਕਰ। ਕੀ ਗੱਲਾਂ ਕਰਦੀ ਸੀ ਤੂੰ ਉਹਦੇ ਨਾਲ?
ਦੇਖ ਪੁੱਤ, ਮੈਂ ਕੀ ਗੱਲਾਂ ਕਰਨੀਆਂ ਨੇ, ਮੈਂ ਦ- ਕੰਮ ਕਰ ਸਾਰਾ ਕਰ ਲੈਂਦੀ ਆ ਤੈਨੂੰ ਅਮ, ਉਹ
ਕੀ ਕੰਮ ਕਰਦੀ ਆ? ਸਾਰੇ ਕੰਮ ਪਏ ਨੇ ਸਾਰੇ, ਆਹ ਟਾਇਲਟ ਸਾਫ਼ ਕਰਨ ਵਾਲੀ ਪਈ ਆ, ਕੌਣ ਕਰੂਗਾ ਇਹ? ਮੈਂ ਕਰੂੰਗੀ?
ਮੈਂ ਘੜੀ ਘੰਟਾ ਹੋਣਾ ਤੇ ਜਵਾਕ ਕੋਲੇ ਬਣਾ ਬੈਠਾ।
ਘੜੀ ਘੰਟਾ ਚੱਲ ਸਾ ਜਵਾਕ ਕੋਲ ਨਹੀਂ ਬੈਠਣਾ। ਮੇਰੀ ਗੱਲ ਸੁਣ ਲਾ, ਜਵਾਕ ਕੋਲ ਕੁਛ ਨਹੀਂ ਬੈਠਣਾ ਤੂੰ। ਅੱਜ ਤੋਂ ਬਾਅਦ ਤੈਨੂੰ ਬਹੁਤ ਵਾਰ ਕਿਹਾ, ਚੱਕ ਤੇ ਸ- ਨਾਲ ਤਾਂ ਸਾਰੀ ਕੋਠੀ ਚ ਲਾ ਦੇ ਪੋਚਾ ਤੇ ਨਾਲੇ ਆਹ ਸਾਰੀ ਟਾਇਲਟ ਸਾਫ਼ ਕਰ ਦੇ, ਸਾਰਾ ਕੰਮ ਕਰ।
ਮੈਂ ਆਪੇ ਹੀ ਕਰ ਲੈਣੀ ਆ, ਕੋਈ ਨਾ।
ਨਾ ਤੂੰ ਕਹਿੰਦੀ ਜਵਾਕ ਕੋਲ ਨਾ ਬੈਠਾ ਜਾਂਦਾ, ਗੱਲ ਦਾ ਤੇ ਜਵਾਬ ਦੇ ਮੈਨੂੰ।
ਦੋ ਦਸ ਮਿੰਟ ਅਸੀਂ ਕੋਈ ਗੱਲ ਤੇ ਆਪਦੀਆਂ ਕਰਦੇ ਸੀ ਖੇਤੀ ਬੱਤੀ ਦੀਆਂ, ਅਸੀਂ ਕੀ ਹੋਰ ਪੁੱਤ ਕਿਹਾ।
ਅੱਛਾ, ਤੂੰ ਕਰੇਂਗੀ ਖੇਤੀ ਬੱਤੀ ਦੀਆਂ ਗੱਲਾਂ, ਤੈਨੂੰ ਜ਼ਿਆਦਾ ਪਤਾ ਰੇਹ ਤੇਲ ਬਾਰੇ, ਜ਼ਿਆਦਾ ਨੀ ਤੈਨੂੰ ਅਕਲ ਹੈਗੀ। ਚੱਲ ਕੰਮ ਕਰ, ਇੱਥੇ ਕੋਈ ਪਾਣੀ ਨਹੀਂ ਪਾਇਆ। ਹਾਂ, ਨਿਕਲ ਬਾਹਰ ਬਾਥਰੂਮ ਚੋਂ। ਆ ਗਈ ਨਾ ਉਹਨੂੰ ਐ ਸਮਝਦੀ ਹੋਊਗੀ ਵੀ ਸੱਚੀ ਪਾਣੀ ਪਾਇਆ ਪਿਆ।